ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ,
ਸਤਿ ਸ੍ਰੀ ਅਕਾਲ ਬਾਈ ਜੀ। ਨਾ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਛਿਆਲੀ, ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਪਹਿਲਾ ਨੰਬਰ ਜਿਹੜੀ ਬੈਠ ਦੇਖੀ ਜਾਂਦੇ ਆ, ਸੂਆ ਕਿਹੜਾ ਸੂਈ ਹੈ ਜੀ?
ਦੋਨੀ ਬੜਾ ਬਾਈ ਦੂਜੇ ਦੂਜੇ ਸੂਏ ਸੂਈਆਂ ਨੇਗੀਆਂ, ਛੇ ਛੇ ਦੰਦ ਨੇ ਮੂੰਹ।
ਸੇਮ ਹੀ ਸੂਈਆਂ। ਟਾਈਮ ਕਿੰਨਾ ਕੁ ਹੋਇਆ ਸੂਈ ਨੂੰ?
ਇੱਕ ਅੱਜ ਤੜਕੇ ਸੂਈ ਆ ਤੇ ਇਹ ਚਿੱਟੀ ਵਸੀ ਕੱਲ੍ਹ ਰਾਤ ਸੂਈ ਹੈ ਜੀ।
ਅੱਛਾ, ਲਗਭਗ ਇਕੱਠੀਆਂ ਹੀ ਸੂਈਆਂ ਵੀ ਆ
ਇਕੱਠੀਆਂ ਵਾਂਗੂ ਸੂਈਆਂ ਨੇਗੀਆਂ ਬਾਈ। ਇੱਕ ਮਾਂ ਮਣ ਕੇ ਜਾਂ ਪੰਜ ਸੱਤ ਘੰਟੇ ਬੱਟਈ ਆ।
ਜੀ। ਜੇਰ ਵਗੈਰਾ ਡਨ?
ਜੇ ਵਗੈਰਾ ਡਾਨਾ ਵੀਰੇ, ਵੀਡੀਓ ਬਣੀ ਵੀ ਆ ਕੱਲੀ ਕੱਲੀ ਦੀ ਬੈਠ ਦੀ।
ਠੀਕ ਹੈ।
ਹਾਂ, ਦੋਨਾਂ ਮਗਰੀ ਬੱਸੇ ਨੇ ਬਾਈ।
ਬੱਚੇ ਕੀ ਹੈਗੇ ਨਾ ਮਗਰ? ਅੱਛਾ, ਮਗਰ ਬੱਚੇ, ਦੂਜਾ ਦੂਜਾ ਸੂਆ।
ਦੂਜਾ ਦੂਜਾ ਸੂਆ ਸੂਈਆਂ ਵੀ ਨੇ ਬੜਾ ਬਾਈ।
ਠੀਕ ਹੈ, ਚੋਣ ਚਵਾ ਕਿਵੇਂ ਨਿਕਲਿਆ ਇਹਦਾ?
ਬਾਈ ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ, ਆਪਾਂ ਮਾੜੇ ਤੋੜ ਕੇ ਦਿਖਾ ਦਈਏ। ਇਹਦੇ ਐ ਮੰਨ ਕੇ ਚੱਲ ਵੀ ਹੁਣ ਆਪਾਂ ਦੋ ਡੰਗ ਚੋਈ ਆ ਬੜਾ ਆਪਾਂ ਨੇ ਘੱਟ ਘੱਟ ਚੌਵੀ ਪੱਚੀ ਕਿਲੋ ਪੱਚੀ ਕਿਲੋ ਦਾ ਬੋਲੀ ਤੋਂ ਸਟਾਰਟ ਹੀ ਆ ਬੱਸੀ ਇਹ ਹੁਣ।
ਠੀਕ ਹੈ। ਅੱਛਾ, ਚੌਵੀ ਤੋਂ ਦਾ ਕੰਮ ਸ਼ੁਰੂ ਹੋਇਆ ਇਹਦਾ ਹਲੇ।
ਹਾਂ, ਇਹ ਗੱਡੀ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਐ
ਅੱਛਾ, ਇਹਨੇ ਮੰਨ ਕੇ ਚੱਲ ਦਸ ਸਾਢੇ ਦਸ ਕਿਲੋ ਹੁਣ ਸ਼ਾਮ ਦਾ ਟਾਈਮ ਚਵਾਈ ਕਰਨੀ ਆ।
ਆ। ਹੁਣ ਇਹਦਾ ਦੂਜਾ ਡੰਗ ਆ ਬਈ ਇਹਦਾ ਹੁਣ ਕਰਨੀ ਆ ਜੀ।
ਧਾਰਾ ਮਾਰ ਕੇ ਦਿਖਾਵਾਂਗੇ, ਤੋਰ ਪਹਿਲਾਂ ਬਾਹਰ ਨੂੰ। ਬਿਊਟੀ ਵਗੈਰਾ ਦੇਖੋ ਬੱਚੀ ਦੀ ਚੰਗੀ, ਨਵਾਂ ਹਾਣਾ, ਦੂਸਰਾ ਸੂਆ ਸੂਈ ਆ, ਬੱਚਾ ਮੇਲ ਕਾਫਾ, ਜੇਰ ਵਗੈਰਾ ਤੇ ਚਵਾਈ ਵਗੈਰਾ ਡਾਨਾ, ਚਵਾਈ ਕਰਕੇ ਦਿਖਾਵਾਂਗੇ, ਧਾਰਾ ਮਾਰ ਕੇ ਦਿਖਾਵਾਂਗੇ। ਤੇ ਰੇਟ ਵੀਡੀਓ ਦੇ ਵਿੱਚ ਹੋਊਗਾ ਫਿਰ।
ਰੇਟ ਬਾਈ ਵੀਡੀਓ ਵਿੱਚ ਹੀ ਹੋਣਗੇ ਬੜਾਂ ਦੇ। ਜੇ ਕਿਸੇ ਵੀਰ ਨੇ ਕੱਲੀ ਲੈਣੀ ਆ ਤਾਂ ਉਸ ਹਿਸਾਬ ਨਾਲ ਬੈਠ ਦੇ ਦਾਂਗੇ, ਤੇ ਜੋੜਾ ਲੈਣਾ ਤਾਂ ਉਸ ਹਿਸਾਬ ਨਾਲ ਦੇ ਦਾਂਗੇ।
ਠੀਕ ਹੈ, ਠੀਕ ਹੈ, ਜੋੜਾ ਲਊ ਤਾਂ ਮਾਨਤਾ। ਠੀਕ ਹੈ, ਸੋ ਜੇਰ ਵਗੈਰਾ ਕੰਮ ਡਾਨਾ ਤੇ ਕੱਦ ਕਾਠ ਦੇਖੋ, ਸੂਈ ਸਵਾਈ ਜਮਾ, ਧਾਰਾ ਮਾਰ ਕੇ ਦਿਖਾਉਂਦੇ ਆ।
ਹਾਂ,
ਹਾਈਐਸਟ ਦੁੱਧ ਪੀ ਕੇ ਕਿੰਨਾ ਕੁ ਮੰਨ ਸਕਦੇ ਇਹਦਾ ਆਪਾਂ?
ਦੁੱਧ ਬਾਈ ਪੈਂਤੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀ ਪਰਚੇਜ ਕਰ ਲਈ,
ਠੀਕ ਆ, ਵੀ ਕਹਿੰਦਾ ਬਾ ਤੀਹ ਤੋਂ ਅਬਵ ਵਾਲੀ ਹੈਗੀ ਆ।
ਪੈਂਤੀ ਕਿਲੋ ਖੁੱਲਾ ਖਰਾ ਦੁੱਧ ਦੇਣਾ ਬਾਈ।
ਰੇਟ ਕੀ ਰੱਖਿਆ ਵੇਚਣ ਵਾਲਾ?
ਰੇਟ ਬਾਈ ਇਹ ਲੈਣ ਦੇਣੀ ਹੈ ਇੱਕ ਲੱਖ ਤੇ ਪੱਚੀ ਹਜ਼ਾਰ ਦੀ ਵੱਸੀ ਦੇ ਦਾਂਗੇ।
ਇੱਕ ਲੱਖ ਪੱਚੀ ਹਜ਼ਾਰ ਰੁਪਇਆ, ਮਾੜਾ ਮੋਟਾ ਗੁੰਜਾਇਸ਼।
ਹਾਂ, ਆਏ ਗਏ ਬੰਦੇ ਮਾਨ ਤਾਨ ਜ਼ਰੂਰ ਕਰ ਦਾਂਗੇ,
ਠੀਕ ਹੈ, ਇੱਕ ਪੱਚੀ ਚੋਂ ਮਾਨਤਾਨ ਹੋ ਜਾਊਗਾ। ਤੇ ਫੇਸ ਬਿਊਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਲੇਵਾ ਵਗੈਰਾ ਚੰਗਾ, ਫਾੜੀ ਵਾਲਾ ਲੇਵਾ। ਤੇ ਥੋੜਾ ਬੱਚੇ ਨੂੰ ਦੌੜਦੇ ਲੈ ਚੱਲ ਬੱਚੇ ਦੀ ਕੋਈ ਗੱਲ ਨਹੀਂ, ਧਾਰਾਂ ਆਪਾਂ ਮਾਰ ਕੇ ਦਿਖਾਉਂਦੇ ਆ। ਰੇਟ ਇੱਕ ਪੱਚੀ। ਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਮਾਰ ਕੇ ਦਿਖਾਉਂਦੇ ਪਏ ਆਪਣਾ। ਭਾਈ ਦੇਖ ਸਕਦੇ ਹੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਝੋਣਾ। ਨਿਆਣਾ ਵੀਰੇ ਪਾਉਣਾ ਪਾਓ, ਨਹੀਂ ਪਾਉਣਾ ਤਾਂ ਵੀ ਕੋਈ ਦਿੱਕਤ ਨਹੀਂ ਹਨਾ। ਚੋਣ ਚਵਾ ਦੀ ਇੱਕ ਨੰਬਰ ਆ ਤੇ ਰੇਟ ਕਰਿਆ ਇਹਦਾ ਇੱਕ ਲੱਖ ਪੱਚੀ ਹਜ਼ਾਰ ਰੁਪਿਆ। ਮਾਨਤਨ ਵਿੱਚੋਂ ਆਪਾਂ ਥੋੜਾ ਬਹੁਤਾ ਵਾਇ ਬੰਦੇ ਦਾ ਕਰ ਦਾਂਗੇ ਹਨਾ।
ਕਰ ਦਾਂਗੇ ਵੀਰੇ, ਮਾਨ ਤਾਨ ਜ਼ਰੂਰ ਕਰ ਦਾਂਗੇ।
ਠੀਕ ਹੈ,
ਜੇ ਜੋੜੀ ਲਊਗਾ ਜੋੜੀ ਦੇ ਦਾਂਗੇ ਦੋ ਲੱਖ ਤੇ ਪਚੱਤਰ ਹਜ਼ਾਰ ਦੀ ਬਣਾ ਦੇ ਦਾਂਗੇ ਜੋੜੀ।
ਠੀਕ ਹੈ, ਦੋ ਪਝੱਤਰ ਦੀ ਆਪਾਂ ਦੇਵਾਂਗੇ ਜੋੜੀ। ਤੇ ਚੋਣ ਦੇਖੋ ਯਾਰ, ਕਿਆ ਬਾਤਾਂ, ਨਜ਼ਾਰੇਦਾਰ ਹਨਾ, ਕੋਈ ਭੂਲ ਸਰਲਾ ਨਹੀਂ ਤੇ ਫਿਟਿੰਗ ਵਾਲਾ ਲੇਵਾ ਜਮਾ, ਕਿਆ ਬਾਤ ਆ। ਚਾਹੇ ਦਸ ਵਜੇ ਬੰਦਾ ਪੀ ਲੇ ਤੇ ਮੋਟਾ ਮੋਟਾ ਲੇਵਾ ਫਿਟਿੰਗ ਹੀ ਰੱਖਣਾ ਜਮਾ ਇਹਨੇ ਹਨਾ। ਬਸ ਠੀਕ ਆ,
ਮੈਂ ਕਹਣਾ ਬਾਈ ਤੋੜਦੀ ਜਾਂ ਦਸ ਹੋਏ ਖਿੱਚੀ ਜਾਵੇ ਬੰਦਾ।
ਠੀਕ ਹੈ ਵੀ ਉਸ ਗੱਲੋਂ ਬੰਦਾ ਬੇਫਿਕਰ ਹੋ ਜਾਏ ਜਮਾ।
ਹਾਂ ਲੈ
ਬਸ ਠੀਕ ਆ, ਓਕੇ। ਨਜ਼ਾਰੇਦਾਰ ਆ ਜਮਾ ਤੇ ਅੱਧੇ ਸਕਿੰਟ ਦੇ ਵਿੱਚ ਜਮਾ ਜੱਗ ਭਰਤਾ ਇਹਨੇ ਜਮਾ। ਤੇ ਚੌਂਤੀ ਪੈਂਤੀ ਕਿਲੋ ਦੁੱਧ ਖਰਾ ਪਾ ਦੂਗੀ।
ਚਾਹੇ ਬਈ ਹੱਥੀ ਚੋਲੇ, ਚਾਹੇ ਲਾਲੇ ਮਸ਼ੀਨ, ਜਿਵੇਂ ਮਰਜ਼ੀ ਵਾਲਾ ਚੋਈ ਜਾਵੇ, ਦੋਨੇ ਟਾਈਪ ਦੇ ਸਾਨੂੰ ਲੱਗਿਆ ਹੋਇਆ।
ਠੀਕ ਹੈ, ਦੋਨੇ ਟਾਈਪ ਦਾ ਬੈਠ ਤੇ ਥਣ ਲੱਗਿਆ। ਠੀਕ ਹੈ, ਅੱਗੇ ਦੋ ਨੰਬਰ ਆ, ਇਹ ਕੱਲ ਸ਼ਾਮ ਦੀ ਸੂਈ ਵੀ ਆ ਹਨਾ,
ਇਹ ਕੱਲ ਸ਼ਾਮ ਦੀ ਸੂਈ ਹੈ ਬਾਈ।
ਜੇਰ ਵਗੈਰਾ ਜਮਾ ਡਾਨਾ ਹਨਾ।
ਜੇਰ ਵਗੈਰਾ ਬਈ ਡਾਨਾ ਐ ਮੰਨ ਕੇ ਚੱਲ ਵੀ ਹੁਣ ਬੌਲੀ ਤੋਂ ਇਹ ਪੱਚੀ ਕਿਲੋ ਤੋਂ ਪਲੱਸ ਹੀ ਸਟਾਰਟ ਹੀ ਹੈ ਬਈ ਬੱਸੀ।
ਬਾਕੀ ਫੇਸ ਬਿਊਟੀ, ਚਮਕ ਧਮਕ, ਸ਼ਾਈਨਿੰਗ ਸੂਨਿੰਗ ਬਹੁਤ ਆ ਹਨਾ।
ਛੇਣੀ ਤਾਂ ਸਹੀ ਹੈ ਬਈ ਬੱਸੀ।
ਠੀਕ ਹੈ, ਤੇ ਇਹਦਾ ਰੇਟ ਸਿੰਗਲ ਦਾ ਕੀ ਕਰਿਆ ਆਪਾਂ?
ਇੱਕ ਪਚਵੰਜਾ ਦੀ ਬੱਸੀ ਦੇ ਦਾਂਗੇ ਸਿੰਗਲ, ਇੱਕ ਪਚਵੰਜਾ ਦੀ, ਦੋ ਪਚੱਤਰ ਦੀ ਜੋੜੀ ਦੇ ਦਾਂਗੇ
ਸਿੰਗਲ ਜੋੜਾ ਦੇਵਾਂਗੇ ਦੋ ਪਝੱਤਰ ਦਾ। ਠੀਕ ਹੈ, ਸੋ ਫੇਸ ਬਿਊਟੀ, ਸੁਨੱਖਾ ਬਣ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਮਿਲਕ ਵੇਨ ਵਗੈਰਾ ਨਾੜਾ ਦੇਖ ਸਕਦੇ ਹੋ। ਇਹ ਫਿਟਿੰਗ ਵਾਲਾ ਲੇਵਾ, ਸਟੈਚਰ ਜਮਾ ਸੂਈ ਸਵਾਈ ਤੇ ਚੋਣ ਚਵਾ ਦੀ ਵਧੀਆ ਖਰੀ ਨਿਕਲੀ ਹੈ।
ਬਈ। ਆਪਾਂ ਹੁਣੀ ਧਾਰਾ ਮਾਰ ਕੇ ਦਿਖਾਵਾਂ, ਐਨ ਇੱਕ ਨੰਬਰ ਆ।
ਠੀਕ ਹੈ, ਸੋ ਚੋ ਸੋ ਚੋਣ ਵਾਲੇ ਪਾਸੋਂ ਨਾ ਕੋਈ ਵੀਰ ਮੰਨ ਕੇ ਚੱਲੋ ਵੀ ਮੰਨੇ ਤਕਲੀਫ ਆ।
ਹਾਂ, ਆਸਲਾ ਜਿਹਨੂੰ ਕਹਿੰਦੇ ਨੇਗੇ।
ਤੇ ਥਾਣਾ ਹੱਥੀ ਚੋਲੇ ਚਾਹੇ ਮਸ਼ੀਨੀ ਹਨਾ।
ਮਸ਼ੀਨ ਨਹੀਂ ਬਈ ਚਾਹੀ।
ਠੀਕ ਆ, ਦੋਨੇ ਟਾਈਪ ਦਾ ਬੈਠ ਤੇ ਥਣ ਲੱਗਿਆ ਵਾ। ਸੋ ਦੇਖੋ ਯਾਰ ਨਾੜਾ ਨੂੜਾ ਕਿਆ ਬਾਤਾਂ, ਕਿਸੇ ਪਾਸੇ ਹੱਥ ਤਰਾਣੀ, ਫਿਟਿੰਗ ਵਾਲਾ ਲੇਵਾ, ਸਟੈਚਰ, ਬੋਦੀ ਬਾਦੀ ਬੈਠ ਦੀ ਬਹੁਤ ਚੰਗੀ ਆ। ਜਿਹੜੇ ਕਹਿੰਦੇ ਬਰੀਡ ਤਿਆਰ ਕਰਨੀ ਆ, ਇਹੀ ਬੈਠ ਲੈ ਗਏ ਨਜ਼ਾਰੇਦਾਰ ਆ, ਜਾਂ ਸੈਕਸਡ ਸੀਮਨ ਲਵਾ ਲਿਓ। ਤੇ ਰੇਟ ਸਿੰਗਲ ਦਾ ਹੈਗਾ ਤਾਂ ਇੱਕ ਲੱਖ ਪਚਵੰਜਾ, ਗੁੰਜਾਇਸ਼ ਹੋ ਜੂਗੀ ਹਨਾ।
ਇੱਕ ਪਚਵੰਜਾ ਹਜ਼ਾਰ ਰੁਪਏ ਬਈ, ਮਾਨਤਾਨ ਕਰ ਦਾਂਗੇ ਵੀਰੇ।
ਕਿੰਨਾ ਦੁੱਧ ਹਾਈਐਸਟ ਮੰਨ ਕੇ ਚੱਲੇ ਬੰਦਾ?
ਦੁੱਧ ਬਈ ਇਹ ਮਾਲਕ ਕਹਿੰਦੇ ਬੱਤੀ ਤੇਤੀ ਕਿਲੋ ਤਾਂ ਪਾਉਣ ਦਿੱਤਾ ਵੀ ਤੇ ਚਾਲੀ ਕਿਲੋ ਵੀ ਔਰਤ ਭੇਜਦੀਆਂ ਨੇ ਆਪਾਂ, ਪਰ ਚਾਲੀ ਨਹੀਂ ਕਹਿਣਾ, ਪੈਂਤੀ ਕਿਲੋ ਜਿਹੜਾ ਮਰਜ਼ੀ ਮੰਨ ਕੇ ਲੈ ਲਈ ਵੀਰੇ, ਪੈਂਤੀ ਕਿਲੋ।
ਠੀਕ ਹੈ ਜੀ, ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਆਪੇ ਜਾਂ ਮਾਰ ਕੇ ਦਿਖਾਉਂਦੇ ਆ। ਸੋ ਵੀਰੋ ਧਾਰਾਂ ਦੇਖੋ ਯਾਰ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਚੋਣਾ, ਮੋਟਾ ਮੋਟਾ ਹਨਾ, ਕਿਆ ਬਾਤਾਂ, ਫਿਟਿੰਗ ਵਾਲਾ ਲੇਵਾ ਜਮਾ, ਦੂਸਰਾ ਸੂਆ ਸੂਈ ਸਵਾਈ ਜਮਾ। ਚੋਣ ਦੀ ਦੇਖੋ ਨਿਆਣਾ ਪਾਉਣ ਦੀ ਕੋਈ ਜ਼ਰੂਰਤ ਹੀ ਨਹੀਂ ਹਨਾ। ਤੇ ਚਵਾਈ ਹੱਥੀ ਕਰੋ ਚਾਹੇ ਮਸ਼ੀਨੀ। ਉਹ ਦੇਖੋ ਯਾਰ ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਚੋਣ ਤੇ ਮਗਰ ਨਾ ਵੀਰ ਧਾਰਾਂ ਮਾਰ ਦੇ। ਸੋ ਆਹ ਦੇਖੋ ਯਾਰ ਜਮਾ ਨਜ਼ਾਰੇ ਦਾ, ਆਹ ਦੇਖੋ ਯਾਰ ਸਵਾਦਦਾਰ ਚੋਣਾ ਜਮਾ ਮੋਟਾ, ਤੇ ਚੌਂਤੀ ਪੈਂਤੀ ਕਿਲੋ ਦੁੱਧ ਹਨਾ।
ਟਾਈਮ ਦਾ ਬਾਹਲਾ ਖੁੱਲਾ ਨਹੀਂ ਆਇਆ ਜਾਉ।
ਪੈਂਤੀ ਕਿਲੋ ਦੀ ਬਈ ਓਟ ਤੇ ਲਈ ਆਪਾਂ ਤੋਂ ਵੀ, ਆਪਾਂ ਬੰਦਾ ਕੇਅਰ ਵਾਲਾ ਚਾਹੀਦਾਗਾ।
ਤੇ ਇੱਕ ਵੀਰ ਕਹਿੰਦੇ ਵਪਾਰੀ ਹੱਥ ਏਡਾ ਹਰਾ ਕਰਦੇ, ਮਾੜੇ ਹੱਥ ਕਰੀ ਯਾਰ, ਕਹਿੰਦੇ ਵੀ ਟੋਕਰ ਏਡਾ ਲੇਵਾ।
ਲੇਵਾ ਦੇਖ ਲਾ ਕਿੱਥੇ ਵਗ ਗਿਆ।
ਆਹ ਆਹ ਚੀਜ਼ ਦੇਖੋ ਵੀਰ, ਕਹਿੰਦੇ ਵਪਾਰੀ ਦਾ ਹੱਥ ਹਰੇ ਕੀ ਕਰ ਦਿੰਦਾ ਹਨਾ।
ਇੰਨਾ ਲੇਵਾ ਬਾਈ, ਘੱਟ ਤੋਂ ਘੱਟ ਇੰਨਾ ਲੇਵਾ ਵੜਨੀ।
ਹੂੰ
ਆਹ ਦੇਖੋ ਯਾਰ ਜਿਹੜਾ ਕਹਿੰਦੇ ਪੱਠੇ।
ਚਾਹੇ ਦੋ ਟਾਈਮ ਖਾਲੀ ਕਰਕੇ ਬੰਦਾ ਲਵੇ ਕਾਨੂੰ ਚਾਹੇ, ਇਹ ਵੀ ਗੱਲ ਨਾਲ।
ਠੀਕ ਹੈ, ਬਾਕੀ ਯਾਰ ਸੋਹਣੀ ਸੁਨੱਖੀ ਬੜੀ ਆ ਯਾਰ ਹਨਾ।
ਹਾਂ,
ਦੁੱਧ ਪੈਂਤੀ ਕਿਲੋ ਮੰਨ ਕੇ ਮੈਂ ਉਹ ਲੈਣਾ, ਮਿਲਕ ਮਿਲਕਿੰਗ ਕਰਕੇ ਲੈਣਾਗਾ
ਠੀਕ ਹੈ,
ਤਾਂ ਵੀ ਦੇ ਦਾਂਗੇ।
ਤਾਂ ਵੀ ਕਰਕੇ ਦੇ ਦਾਂਗੇ, ਬੰਦਾ ਸ਼ਾਹੀ ਕਰ ਲੇ, ਪਰ ਆਪਾਂ ਉਹ ਦਵਾਂਗੇ ਪੈਂਤੀ ਕਿਲੋ ਵਾਲੇ ਦਾ ਭਾਅ ਲਵਾਂਗੇ ਆਪਾਂ।
ਠੀਕ ਹੈ, ਠੀਕ ਹੈ, ਉਹਦੇ ਉਹ ਜਿਹਾ ਰੇਟ ਹੋਊਗਾ। ਠੀਕ ਹੈ,
ਹਾਂ, ਅੱਜ ਕੱਲ੍ਹ ਧਾਰ ਨਾਲ ਵੀ ਆਏਗਾ
ਠੀਕ ਹੈ, ਧਾਰਾਂ ਮਾਰ ਕੇ ਪਰ ਬਹਿਲ ਯਾਰ ਨਜ਼ਾਰੇ ਦਾ ਖੂਬਸੂਰਤ ਆ ਜਮਾ। ਚੋਣ ਦੇਖੋ ਗਰਲੈਂਡੋ ਵਾਲਾ ਚੋਣਾ ਜਮਾ ਹਨਾ।
ਆਸਲਾ ਬਈ ਰੀਜਨਲ ਚੀਜ਼ ਆ।
ਤੇ ਬਾਕੀ ਯਾਰ ਹੱਥ ਕਰੇ ਤੇ ਲੇਵਾ ਜਿਹੜਾ ਕਹਿੰਦੇ ਨੇ ਵੀ ਅੱਗੇ ਮੂਹਰੇ ਸੂ ਮਗਰ ਸੂ ਨਿਕਲ ਜਾਂਦਾ ਤੇ ਮੂਹਰੇ ਧੁੰਨੀ ਤੋਂ ਸਟਾਰਟ ਹੁੰਦਾ ਲੇਵਾ। ਸੋ ਆਹ ਦੇਖੋ ਯਾਰ ਜਮਾ ਵਾਕਈ ਧੁੰਨੀ ਤੋਂ ਸਟਾਰਟ ਹੁੰਦਾ ਹੈਗਾ। ਤੇ ਰੇਟ ਇੱਕ ਪਚਵੰਜਾ, ਦੋਨਾਂ ਦਾ ਦੋ ਪਝੱਤਰ ਹਨਾ।
ਇੱਕ ਗੱਲ ਹੋਰ ਵੀ ਹੈ ਬਾਈ, ਨਹੀਂ ਐ ਮੰਨ ਕੇ ਚੱਲ ਵੀ ਗਾਈਆਂ ਨਾ ਉਹ ਕਿਰਨੇ ਲੱਗ ਜਾਂਦੀਆਂ ਨਹੀਂ ਐ, ਤੇਰੇ ਸਾਹਮਣੇ ਧਾਰਾਂ ਮਾਰੀਆਂ ਨਹੀਂ ਐ, ਐ ਵੀ ਨਹੀਂ ਉਹ ਕਰਦੀ ਹੈਗੀ।
ਠੀਕ ਹੈ, ਠੀਕ ਹੈ, ਜਮਾ ਯਾਰ, ਕੀ ਬਾਤ ਆ ਹਨਾ।
ਹਾਂ,
ਨਾਲੇ ਚਵਾਈ ਦਾ ਟਾਈਮ ਹੋਇਆ, ਪਸਮਾ ਜਾ ਪੂਰੀ ਜਮਾ।
ਨਾਲੇ ਹਾਂ ਪੂਰੇ ਬਾਈ ਪਸਮਾ ਜਾਗਾ। ਟਾਈਮ ਵੀ ਹੁਣ ਐ ਮੰਨ ਕੇ ਚੱਲ ਵੀ ਦੇ
ਤਿੰਨ ਕੁ ਵਜੇ, ਸਾਢੇ ਤਿੰਨ, ਚਾਰ ਵੱਜ ਗਏ,
ਵੱਧ ਹੋ ਗਿਆ, ਵੱਧ ਟਾਈਮ ਹੋ ਗਿਆ।
ਚਾਰ ਵੱਜ ਗਏ ਪੰਜ ਮਿੰਟ ਹੋ ਗਏ, ਸਾਢੇ ਛੇ ਦੀ ਚਵਾਈ ਹੈਗੀ।
ਪੰਜ ਮਿੰਟ। ਠੀਕ ਹੈ, ਨੰਬਰ ਬੋਲ ਦੀ।
ਨੰਬਰ ਬਈ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਵੱਡੇ ਭਰਾ ਨੰਬਰ ਹੈਗਾ।
ਵੀਡੀਓ ਦੇਖ ਲੈ, ਚੈਨਲ ਨੂੰ ਪਿਆਰ ਦੇ।